ਦੋਹਾਂ ਦੀ ਗਿਆਨ ਚਰਚਾ ਸਰੀਰ ਤੇ ਹੀ ਖੜੀ ਹੈ, ਸਰੀਰਾਂ ਦੇ ਉੱਤੇ ਹੀ ਹੈ। ਉਹ ਰਥ ਦੀ ਉਹ ਗੱਲ ਕਰ ਰਹੇ ਨੇ, ਜੈਸਾ ਖਾਣਾ, ਖਾਣੇ ਨਾਲ ਸੋਚ ਹੈ ਜੀ, ਇਹ ਜੋ ਖਾਓਗੇ ਸੋਚ ਉਹੀ ਜਿਹੀ ਹੋ ਜੂਗੀ, ਜੈਸਾ ਅੰਨ ਵੈਸਾ ਮਨ।
ਅਣ ਤੈਸਾ
ਉਹ ਇਹੋ ਜਿਹੀਆਂ ਗੱਲਾਂ ਕਰਦੇ ਨੇ, ਸਮਝਿਆ ਨਹੀਂ? ਉਹ ਦੂਏ ਸਾਬਤ ਕਰ ਦਿੰਦੇ ਨੇ ਵੀ ਦੁੱਧ ਔਰ ਮੀਟ 'ਚ ਤਾਂ ਕੋਈ ਫਰਕ ਹੀ ਨਹੀਂ ਹੈ। ਉਹ ਸਾਇੰਸ ਦੇ ਹਿਸਾਬ ਨਾਲ ਸਾਬਤ ਕਰੀ ਜਾਂਦੇ ਨੇ, ਇਹ ਆਪਣਾ ਝੂਠ ਦਾ
ਸਾਰਾ ਲਈ ਜਾਂਦੇ।
ਸਹਾਰਾ ਲਈ ਜਾਂਦੇ ਨੇ।
ਦੇਖਣ ਬੈਠ ਅਟਾਰੀ ਨਾਰੀ ਰਾਖਸ਼ਾਂ,
ਦੇਖਣ ਬੈਠਾ ਅਟਾਰੀ ਨਾਰੀ ਰਾਖਸ਼ਾਂ, ਰਾਖਸ਼ਾਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਵੀ ਉੱਚੇ ਚੜ੍ਹ ਕੇ ਦੇਖ ਰਹੀਆਂ ਨੇ, ਇਹਨਾਂ ਦੀ ਚਰਚਾ ਚੱਲਦੀ ਹੈ।
ਪਾਈ ਧੂਮ ਸਵਾਰੀ ਦੁਰਗਾ ਦਾਨਵੀ।
ਬਸ ਸਿਰਫ ਦੁਰਗਾ ਨੇ ਫਿਰ ਸਵਾਰੀ ਫਿਰ ਪਾਈ, ਜਾਂ ਇਹਨਾਂ ਦੇ ਨਾ ਹੋਈ ਨਾ, ਫਿਰ ਚੰਡੀ ਨੇ ਮੈਦਾਨ ਸਾਂਭਿਆ ਦੁਰਗਾ ਨੇ, ਤਾਂ ਦਾਨਵਾਂ ਦੇ ਉੱਤੇ ਕਾਬੂ ਪਾਇਆ। ਰਾਖਸ਼ ਇਹਨਾਂ ਨੂੰ ਨਹੀਂ ਕਾਬੂ ਦਿੰਦੇ ਦੇਵਤਿਆਂ ਨੂੰ, ਤਰਕਸ਼ੀਲ ਇਹਨਾਂ ਤੇ ਕਿਵੇਂ ਕਾਬੂ ਆ ਜਾਣਗੇ? ਜਾਇਦਾਦ ਦਾ ਲੋਕ ਦੱਸਿਆ ਨਹੀਂ ਉਹਨੇ। ਆਪਾਂ ਜਦੋਂ ਉੱਥੇ Anandpur Sahib ਗਏ ਸੀ, ਉਹ ਮੁਸਲਮਾਨ ਆਏ ਨੇ, ਇਹ ਤਾਂ ਲੁਕਦੇ ਫਿਰਦੇ ਨੇ ਉਹਨਾਂ ਤੋਂ ਸਾਰੇ ਵਿਦਵਾਨ। ਜੇ ਕੋਈ ਇਹਨਾਂ ਤੇ ਪੁੱਛਦਾ ਹੈ, ਉਹ ਮੁਸਲਮਾਨ ਸੀ ਜਿਹੜਾ ਜਮਾਤ ਇਸਲਾਮੀ ਵਾਲੇ ਜਨਰਲ ਸੈਕਟਰੀ, ਉਹ ਕਹਿੰਦਾ ਸਾਰੇ ਲੁਕਦੇ ਨੇ, ਜੇ ਅਸੀਂ ਕੋਈ ਪੁੱਛਣ ਜਾਂਦੇ ਲੁਕ ਜਾਂਦੇ ਨੇ, ਵੀ ਸਾਡੇ ਤਾਂ ਆਲਮ ਨਹੀਂ ਲੁਕਦੇ ਕਿਸੇ ਤੋਂ, ਇਹ ਤਾਂ ਲੁਕਦੇ ਫਿਰਦੇ ਨੇ ਸਵਾਲਾਂ ਤੋਂ, ਜਿਵੇਂ ਚੋਰ ਲੁਕਦੇ ਹੁੰਦੇ ਨੇ। ਤੁਸੀਂ ਕਹਿੰਦੇ ਬਈ ਸਾਨੂੰ ਨਹੀਂ ਗਿਆਨ, ਇਹ ਵੀ ਨਹੀਂ ਕਹਿਣਾ ਚਾਹੁੰਦੇ ਗਿਆਨ ਹੈ ਨਹੀਂ, ਉਹ ਗਿਆਨ ਵੀ ਹੈ ਨਹੀਂ। ਇਸ ਹਾਲਤ ਦੇ ਵਿੱਚ ਇਹ ਇਦਾਂ ਛੱਡਿਆ ਨਹੀਂ ਜਾ ਸਕਦਾ ਹੁਣ Sikhi ਨੂੰ। ਹੁਣ ਹੱਦ ਹੋ ਗਈ, ਹੁਣ ਬੋਲਣਾ ਹੀ ਪੈਣਾ ਸੀ, ਇਹ ਤੋਂ ਜ਼ਿਆਦਾ ਹੱਦ ਕੀ ਹੋਊਗੀ? ਤਾਂ ਆਪੇ ਕਹਿੰਦੇ ਨੇ ਸਾਰੇ Sikhi ਨੂੰ ਛੱਡ ਕੇ, ਨਿਆਣੇ ਨਹੀਂ ਮੰਨਦੇ ਗੱਲ ਇਹਨਾਂ ਦੀ, ਜਵਾਕ ਨਹੀਂ ਮੰਨਦੇ ਇਹਨਾਂ ਦੀ ਗੱਲ, ਜਵਾਕਾਂ ਨੂੰ ਮਨਾਉਣ ਜੋਗੀ ਵੀ ਅਕਲ ਹੈ ਨਹੀਂ ਇਹਨਾਂ ਕੋਲ।
ਪਾਈ ਧੂਮ ਸਵਾਰੀ ਦੁਰਗਾ ਦਾਨਵੀ।
ਦੁਰਗਾ ਨੇ ਦਾਨਵਾਂ ਦੇ ਉੱਤੇ ਸਵਾਰੀ ਕੀਤੀ, ਫਿਰ ਹਾਵੀ ਹੋ ਗਈ। ਉਹਨੇ ਜਦ ਚਰਚਾ ਫਿਰ ਆਪ ਕਮਾਂਡ ਸੰਭਾਲੀ, ਦੇਵਤਿਆਂ ਨੂੰ ਚੁੱਪ ਕਰਾ ਕੇ ਵੀ ਤੁਸੀਂ ਨਾ ਬੋਲੋ, ਤੁਸੀਂ ਤਾਂ ਫੇਮਸ ਆਤੇ, ਤੁਸੀਂ ਤਾਂ ਦੇਵਤਿਆਂ ਨੇ ਥੋੜੀ ਇਹ ਕਾਬੂ ਆਉਂਦੇ ਨੇ। ਫਿਰ ਉਹ ਚੁੱਪ ਕੀਤੇ।